ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਝੋਟੀ ਦੇਖ ਰਹੇ, ਇਹ ਬਾਈ ਦੀ ਵਿਕਾਊ ਹੈ। ਪਹਿਲਾ ਸੂਆ ਵੀਰ ਦੇ ਦੱਸਣ ਮੁਤਾਬਕ ਹਜੇ ਸੂੰਦੀ ਹੈ ਤੇ ਬਾਕੀ ਜਿਹੜੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਆਓ ਹੁਣ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਲੈ ਕੇ ਆਪਾਂ ਦੱਸ ਦਿਆਂਗੇ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਇੱਕ ਵਾਰੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਔਲਖ ਆ, ਜ਼ਿਲ੍ਹਾ ਫਰੀਦਕੋਟ ਆਪਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਵਾਰੀ ਵੀਰੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
ਬਿਆਸੀ ਅੱਠ ਸੌ ਚਾਲੀ ਬਿਆਲੀ ਤਿੰਨ ਛੱਬੀ।
ਠੀਕ ਹੈ ਵੀਰੇ, ਜਿਹੜੀ ਆਪਾਂ ਅੱਜ ਆਹ ਝੋਟੀ ਵਿਕਾਊ ਕੀਤੀ ਹੈ, ਇਹਨੇ ਕਿੰਨਵਾਂ ਸੂਆ ਸੂਣਾ?
ਪਹਿਲੇ ਸੂਈ ਹੈ।
ਠੀਕ ਹੈ, ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਜਿਹੜਾ ਇਹਦੀ ਮਾਂ ਦਾ ਦੁੱਧ?
ਉਹਦਾ ਪੰਦਰਾਂ ਜੀ।
ਪੰਦਰਾਂ ਕਿੱਲੋ ਤੁਹਾਡੇ ਕੋਲੇ ਤੁਸੀਂ ਚੋਇਆ ਤੇ ਇਹਨੇ ਪਹਿਲਾ ਸੂਆ ਸੂਣਾ।
ਹਾਂ। ਹਾਂ।
ਤੇ ਰੇਟ ਆਪਾਂ ਇਹਦਾ ਬਾਈ ਕੀ ਰੱਖਿਆ?
ਰੇਟ ਆਪਾਂ ਫੋਨ ਤੇ ਕਰਨਾ।
ਫੋਨ ਤੇ ਕਰਨਾ ਵੀਰੇ?
ਹਾਂ।
ਬਾਕੀ ਜੇ ਦੱਸ ਹੀ ਦਿਓ ਵੀਡੀਓ 'ਚ ਜੇ ਕਰਨਾ ਹੀ ਹੈ ਤਾਂ।
ਨਹੀਂ ਨਹੀਂ, ਫੋਨ ਤੇ ਕਰਾਂਗੇ।
ਫੋਨ ਤੇ ਕਰਨਾ।
ਹਾਂ।
ਦੋਸਤੋ, ਰੇਟ ਹੈ ਜਿਹੜਾ ਝੋਟੀ ਦਾ ਵੀਰਾਂ ਦਾ ਫੋਨ ਤੇ ਕਰਾਂਗੇ। ਤੇ ਇੱਕ ਵਾਰੀ ਤੁਸੀਂ ਝੋਟੀ ਨੂੰ ਨਿਗਾਹ ਮਾਰ ਲਓ। ਸ਼ਾਮ ਜਿਹੇ ਦਾ ਵੇਲਾ ਕਰਕੇ ਦੋਸਤੋ ਆਪਾਂ ਖੋਲ ਕੇ ਨਹੀਂ ਵਿਖਾਉਂਦੇ, ਵੀਰ ਦੱਸਦਾ ਵੀ ਜਦੋਂ ਪਸ਼ੂਆਂ ਤੋਂ ਪਾਸੇ ਲਿਜਾਈਦੇ ਪਸ਼ੂ ਭੱਜਦੇ ਆ। ਬਾਕੀ ਤੋਰੇ ਤਾਰੀ ਦੀ ਵੀਰ ਦੱਸਦਾ ਵੀ ਪੂਰੀ ਸਹੀ ਹੈ। ਤੇ ਕੱਦ ਕਾਠ ਝੋਟੀ ਦਾ ਜੇ ਤੁਸੀਂ ਅੰਦਾਜ਼ਾ ਲਾ ਲਓ, ਬਾਈ ਇੱਕ ਵਾਰੀ ਨੇੜੇ ਖੜੀ, ਕੱਦ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ, ਪੂਰੇ ਜਿਹੜੀ ਬਾਈ ਦੇ ਮੋਢੇ ਤੱਕ ਆਉਂਦੀ, ਫੁੱਲ ਵੱਡੇ ਕੱਦ ਕਾਠ ਦੀ ਤੇ ਫੁੱਲ ਹੈਵੀ weight ਦੀ ਹੈ, ਠੰਡੀ ਸੀਲ ਝੋਟੀ ਹੈ। ਤੇ ਇੱਕ ਵਾਰੀ ਆਪਾਂ ਨੇੜ ਤੋਂ ਕੈਮਰਾ ਮਾਰਾਂਗੇ, ਥਣ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਅਜੇ ਝੋਟੀ ਨੇ ਦਿਨ ਬਾਈ ਕਿੰਨੇ ਲੈ ਜੂ ਅਜੇ?
ਸੱਤ ਤਰੀਕ ਨੂੰ।
ਸੱਤ ਤਰੀਕ ਨੂੰ ਵੀਰ ਦੱਸਦਾ ਵੀ ਦਿਨ ਪੂਰੇ ਆ। ਥਣ ਦੇਖ ਸਕਦੇ ਤੁਸੀਂ ਤੇ ਹਜੇ ਹਵਾਨੇ 'ਚ ਢਿੱਲਾਂ ਵੀ ਕਾਫੀ ਹੈ ਤੇ ਸੱਤਾਂ ਦਿਨਾਂ ਤੱਕ ਚੰਗਾ ਹਵਾਨਾ ਜਿਹੜਾ ਬਣਾ ਕੇ ਝੋਟੀ ਨੇ ਸੂਣਾ। ਤੇ ਬਾਕੀ ਮੂੰਹ ਮੱਥੇ ਦੀ, ਸਿੰਗ ਦੀ ਝੋਟੀ ਬਹੁਤ ਚੰਗੀ ਹੈ। ਤੇ ਰੇਟ ਜਿਹੜਾ ਉਹ ਫੋਨ ਤੇ ਹੋ ਜਾਣਾ, ਤੁਸੀਂ ਕਾਲ ਕਰ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।